ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਠੀਕ ਹੈ ਜੀ।
ਚੱਲੇ ਪੱਠੇ ਲੈਣ?
ਹਾਂ ਜੀ, ਪੱਠੇ ਲੈ ਕੇ ਆਉਣੇ ਆ।
ਕਿਵੇਂ ਇਹ ਹਜੇ ਰੇੜੀ ਤੇ ਬਲਦ ਵਾਲਾ ਆਪਣਾ ਹਜੇ ਸਾਂਭ ਕੇ ਰੱਖਿਆ ਵਾ ਤੁਸੀਂ ਹੈ?
ਹਾਂਜੀ ਹਾਂ।
ਇਹ ਕਿੰਨੀ ਕੁ ਪੁਰਾਣੀ ਹੋਊਗੀ ਇਹ?
ਇਹ ਰੇੜੀ ਤਾਂ ਹੋਊਗੀ ਪੰਦਰਾਂ ਵੀਹ ਸਾਲ ਦੀ।
ਹੂੰ, ਆ ਫਟੀਆਂ ਫਟੀਆਂ ਵੀ ਜਿਵੇਂ ਖਰਾਬ ਹੋਈਆਂ ਪਈਆਂ।
ਹਾਂ, ਹੁਣ ਲਵਾਵਾਂਗੇ।
ਹਾਂਜੀ, ਤੇ ਜਿਵੇਂ ਅੱਜ ਕੱਲ ਹੁਣ ਉਹ ਆ ਗਿਆ ਮੋਟਰਸਾਈਕਲ ਮਗਰ ਰੇੜੀ ਪਾ ਲੈਂਦੇ ਆ ਜਾਂ ਮੋਟਰਸਾਈਕਲ ਮਗਰ ਪਾ ਲੈਂਦੇ ਪੱਠੇ।
ਹਾਂ ਜੀ।
ਤੇ ਕੀ ਕਹੋਗੇ ਤੁਸੀਂ ਇਹਨੂੰ? ਨਾ ਤਾਂ ਤੇਲ ਪਾਉਣ ਦੀ ਲੋੜ ਆ।
ਇਹ ਇਹਦੀ ਰੀਸ ਨਹੀਂ ਕਰ ਸਕਦੇ, ਜਿਹੜਾ ਪੁਰਾਣਾ ਸੰਦ ਆ ਪੁਰਾਣਾ ਹੀ ਹੁੰਦਾ।
ਹਾਂ, ਨਾ ਇਹ 'ਚ ਤੇਲ ਪਾਉਣ ਦੀ ਲੋੜ ਨਾ ਕੁਝ ਹੋਰ ਆ।
ਕਾਸੇ ਦੀ ਲੋੜ ਨਹੀਂ ਜੀ, ਇਹ ਇਹ ਪੁਰਾਣਾ ਪੁਰਾਣਾ ਸੰਦ ਆ ਸਾਡਾ।
ਜਦੋਂ ਮਰਜ਼ੀ ਜੋੜ ਲਓ। ਹਾਂ,
ਆਪਦੇ ਨਾਲ ਹੀ ਜਾਊ।
ਠੀਕ ਹੈ। ਤੇ ਕਿੰਨੀ ਕੁ ਕਰਦੇ ਆ ਖੇਤੀ ਤੁਸੀਂ ਇਹ ਨਾਲ ਫਿਰ? ਪੱਠੇ ਪੁੱਠੇ ਕਿੰਨੇ ਕੁ ਲਿਆਉਣੇ ਹੁੰਦੇ ਆ?
ਪੱਠੇ ਜੀ ਪੰਜ ਭਰੀਆਂ।
ਅੱਛਾ, ਠੀਕ ਹੈ, ਚਲੋ ਧੰਨਵਾਦ ਜੀ।
ਧੰਨਵਾਦ।